ਇੱਕ ਦਿਨ ਹੋਇਆ ਕਿ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਤਾਂ ਦੁਪਹਿਰੇ ਖੇਤੀ ਕਰਕੇ ਜਦੋਂ ਆਏ, ਸ਼ਾਮ ਨੂੰ ਕਥਾ ਕੀਰਤਨ ਹੋਇਆ, ਇੱਕ ਬੱਚਾ ਆਇਆ, ਗੁਰੂ ਨਾਨਕ ਸਾਹਿਬ ਦੇ ਸਾਹਮਣੇ ਮੱਥਾ ਟੇਕਿਆ, ਪਿੱਛੇ ਜਾ ਕੇ ਬੈਠ ਗਿਆ।
ਨਮਸਕਾਰ ਦੋਸਤੋ, ਮੈਂ ਰਮੇਸ਼ GABA, CHAND SAVERA GABA NEWS KOTKAPURA Punjab. ਤੁਸੀਂ ਦੇਖ ਸਕਦੇ ਹੋ ਕਿ ਪੁਰਾਣਾ ਸ਼ਹਿਰ ਜੋੜੀਆਂ ਚੱਕੀਆਂ ਗਲੀ ਨੰਬਰ ਤਿੰਨ ਨੇੜੇ ਡੇਰਾ ਫਰਮਾਂ ਵਾਲਾ ਔਰ ਪਟਵਾਰੀਆਂ ਵਾਲਾ ਮੁਹੱਲਾ, ਸਮੂਹ ਮੁਹੱਲਾ ਨਿਵਾਸੀਆਂ ਵੱਲੋਂ
ਸਮਾਪਤੀ ਹੋਈ,
ਸ਼ੁੱਕਰਵਾਰ ਤੋਂ ਇੱਥੇ ਅਖੰਡ ਪਾਠ ਰਖਾਏ ਗਏ, ਜਿਸ ਦਾ ਅੱਜ ਸਮਾਪਤੀ ਭੋਗ ਪਵੇਗਾ ਔਰ ਨੌਜਵਾਨ ਪੀੜ੍ਹੀ ਵੱਲੋਂ ਇੱਥੇ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਹੈ।
ਸਾਰੇ ਘਰੋਂ ਘਰੀ ਚੱਲ ਗਏ। ਹੁਣ ਇੱਥੇ ਵੀ ਸਮਾਪਤੀ ਹੋਣੀ ਆ, ਰਹਿਣਾ ਤਾਂ ਹੈ ਹੀ, ਬਣਾ ਲਈ ਗਲੀ ਆ, ਰੌਣਕਾਂ ਹੁੰਦੀ ਆ, ਅੱਜ ਰੌਣਕਾਂ ਨਹੀਂ, ਰੌਣਕ ਕਿੰਨਾ ਕੁ ਚਿਰ ਤੱਕ ਆ? ਜਿੰਨਾ ਤੱਕ ਬਾਰਾਂ ਇੱਕ ਵਜੇ ਤੱਕ ਸਮਾਪਤੀ ਹੋਈ।
ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ।
ਉੱਥੇ ਗੁਰੂ ਨਾਨਕ ਸਾਹਿਬ ਨੇ ਅਠਾਰਾਂ ਸਾਲ ਹਲ ਵਾਹਿਆ, ਅਠਾਰਾਂ ਸਾਲ
ਬੈਨਰ ਇੱਕ ਹੋਰ ਲਵਾਉਣਾ ਉਧਰ ਪਾਸੇ।
ਮੈਂ ਤੁਹਾਡੇ ਕੋਲੇ ਭੇਜ ਦਿੰਦਾ, ਚੰਗਾ ਨੂੰ ਸਿੱਧਾ ਕਹਿ।
ਖੇਤੀ ਵਾਪਸ ਕਰ ਗੁਜ਼ਰਨੀ ਆ, ਵੇਖਾਂਗੇ ਇੱਕ ਅੱਧਾ ਦਿਨ ਹੋਰ। ਤੀਜਾ ਦਿਨ ਹੋਇਆ, ਫੇਰ ਗੁਰੂ ਨਾਨਕ ਸਾਹਿਬ ਖੇਤੀ ਕਰਕੇ ਆਏ, ਦੀਵਾਨ ਲਾਇਆ, ਬੱਚਾ ਆਇਆ, ਮੱਥਾ ਟੇਕਿਆ, ਮੱਥਾ ਟੇਕ ਕੇ ਫੇਰ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਜਾ ਕੇ ਨੀਵੀਂ ਪਾਈ।
ਇੱਕ ਮਿੰਟ ਲਵੀ, ਹਾਂ ਬਈ, ਇਹ ਲਵੀ ਦੀ ਕਰੋ ਫੋਟੋ ਯਾਰ।
ਦਾ ਕਾਰਨ ਹੈ ਸਿਆਸਤ ਕਰਨਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬੱਚੇ ਨੂੰ ਕੋਲ ਬੁਲਾਇਆ ਤੇ ਕਹਿਣ ਲੱਗੇ, ਭਾਈ ਮੇਰੀ ਗੱਲ ਸੁਣ, ਮਾਫ ਕਰ ਗੱਲ ਤਿੰਨ ਦਿਨ ਹੋ ਗਏ ਤੇਰੇ ਵੱਲ ਵੇਖਦੇ ਆ, ਸਮਾਪਤੀ ਹੁੰਦੀ ਆ, ਸਾਰੇ ਘਰੋਂ ਘਰੀ ਚੱਲ ਜਾਂਦੇ ਆ, ਤੂੰ ਇਕੱਲੇ ਘਰੇ ਕਿਉਂ ਨਹੀਂ ਜਾਂਦਾ?
ਆ ਗਿਆ ਸਾਹਿਬ, ਆ ਗਿਆ। ਇੱਕ ਵਾਰੀ ਫੇਰ ਕਰ ਦਿੰਦੇ ਆ।
ਤੂੰ ਖੜਾ ਕਿਉਂ ਰਹਿੰਦਾ? ਦਸਾਂ ਸਾਲਾਂ ਦੇ ਵਿੱਚ ਹੋਇਆ ਪਰਵਾਹ ਪੈ ਮੇਰਾ ਦਿਲ ਕਰਦਾ ਮੈਂ ਤੁਹਾਡੇ ਕੋਲ ਬਹਿ ਕੇ ਬਸ ਕਥਾ ਕਰਾਂ। ਜੀ ਕਰਦਾ ਮੈਂ
ਹਾਂ, ਸਹੀ ਗੱਲ ਹੈ।
ਬਾਕੀ ਆ ਰਹੀ ਹੈ, ਸਮਾਪਤੀ ਖਤਮ ਹੋ ਜਾਣੀ ਹੈ,
ਉਹਨੂੰ ਚਾਹੀਦਾ ਹੀ ਸੈੱਲ ਠੀਕ ਹੈ।
ਛੇਵੇਂ ਕਾਮਨਾ ਦੀ ਮੈਂ ਗੱਲ ਕਰ ਕੰਮ ਕਰਦੇ ਨੇ, ਹਰ ਜਗ੍ਹਾ ਤੇ
ਕਹਿੰਦਾ ਡਾਕਟਰ ਨੂੰ ਵੇਖ ਕੇ ਕਹਿੰਦਾ ਇਹ ਬੰਦਾ ਨਹੀਂ ਚੱਲਣਾ ਕਹਿੰਦਾ। ਕਹਿੰਦਾ ਸਾਡੇ ਤੇ ਸਾਡਾ ਸਭ ਤੋਂ ਬੈਸਟ ਡੋਨਰ ਹੈ, ਕਹਿੰਦਾ ਟਰਾਈ ਤਾਂ ਕਰੋ।
ਵੱਡਾ ਹੁੰਦਾ ਇਹ ਉਮਰ ਇਦਾਂ ਦੀ ਹੈ ਜਿਹਨਾਂ ਆਪਾਂ ਕਹਿੰਦੇ ਆ ਕਿ ਪੰਦਰਾਂ ਸਾਲ ਤੋਂ ਲੈ ਕੇ
ਉਹ ਐਸੀ ਸਲਮ ਆ, ਕਹਿੰਦਾ ਐ ਨੱਪੀਆਂ ਉਹਦੇ ਨਾੜਾ, ਮੈਂ ਨਾ
ਦਸ ਸਾਲ ਵੀਹ ਸਾਲ ਛੇਵੇਂ ਕਾਮਨਾ ਪੁੱਛਿਆ ਜਦ। ਅਗਲੀ ਪੰਕਤੀ ਹੈ, ਸਤਵੇਂ ਸੰਜ ਕੀਆ ਘਰ ਵਾਸ। ਸੰਝ ਕਹਿੰਦੇ ਵਾਲ, ਦਾੜ੍ਹੀ ਦੇ ਵਾਲ ਵੀ ਕਾਲਾ ਨਹੀਂ। ਸਤਵੇਂ ਸੰਝ ਕੀਆ ਘਰ ਵਾਸ। ਹੁਣ ਭੱਜ ਦੌੜ ਇਹੀ ਆ ਨਾ ਬੰਦੇ ਦੀ, ਇਹੀ ਆ ਨਾ ਵੀ ਚਲੋ ਵਿਆਹ ਹੋ ਗਿਆ, ਘਰ ਵਾਲੀ ਹੈ, ਉਹਦਾ ਵੀ ਕਈ ਵਾਰ ਬਹੁਤ ਬਜ਼ੁਰਗ ਹੈ ਨੇ, ਕਈ ਡਰਦੇ ਘਰ ਦੇ ਗੱਲ ਹੀ ਨਹੀਂ ਕਰਦੇ ਬਾਪੂ ਹੋਣਾਂ ਨਾਲ ਜਾਂ ਬਜ਼ੁਰਗਾਂ ਨਾਲ, ਕਹਿੰਦੇ ਇਹਨੂੰ ਪਤਾ ਨਹੀਂ ਹੈ। ਅੱਠਵੇਂ ਕ੍ਰੋਧ ਹੋਆ ਤਨ ਨਾਸ। ਅਗਲੀ ਪੰਕਤੀ, ਨੌਵੇਂ ਧੌਲੇ ਰੂਪੇ ਸਾਹ। ਹੁਣ ਇੱਕ ਵੀ ਵਾਲ ਜਿਹੜਾ ਉਹ ਕਾਲਾ ਨਹੀਂ ਹੋਇਆ, ਸਾਰੇ ਚਿੱਟੇ ਸਾਹ।
ਹਾਂਜੀ, ਠੀਕ ਹੋ ਤੁਸੀਂ?
ਬਹੁਤ ਵਾਰ ਕਹਿੰਦਾ ਹੁੰਦਾ, ਮੌਤ ਨੇ ਇੱਕ ਲਕੀਰ ਬੰਦਾ ਮਰ ਜਾਂਦਾ, ਬੰਦਾ ਸੰਸਾਰ ਤੋਂ ਚਲਾ ਜਾਂਦਾ, ਇਹਦੇ ਨਾਲ
ਆ ਲੋਕ ਖੋਲੀ। ਬੈਂਚ ਚਾਹੀਦਾ ਹੀ ਦੋ।
ਸ਼ਬਦੀ ਅਰਥ ਇਹ ਹੈ, ਪਰ ਜਦੋਂ ਕੇਂਦਰੀ ਅਰਥ ਕੇਂਦਰੀ ਅਰਥ ਇਹ ਹੈ, ਖਸਮ ਕਹਿੰਦੇ ਆ ਮਾਲਕ।
ਕਰ ਦਿੰਦਾ ਵੀਰੇ।
ਜਿੱਦਣ ਕਹਿੰਦੇ ਮਾਲਕ ਮਰ ਗਿਆ, ਕਿਸੇ ਨੇ ਘਰ ਰੋਂਦਾ ਵੇਖਿਆ ਨਹੀਂ, ਕਿਸੇ ਨੇ ਗੱਡੀ ਰੋਂਦੀ ਚਰਚਾਵਾਂ
ਅੱਛਾ।
ਇੱਥੇ ਆ ਫੇਰ
ਕਰਦਾ ਪਿਆ, ਆਹ ਕਿੱਦਾਂ ਜਾਏਗਾ,
ਆਇਆ ਕਾਕਾ, ਤੈਨੂੰ ਪਾਵਰ ਦਿੱਤੀ ਆ।
ਆਹ ਹੈ ਸਮਾਜ ਖਸਮ ਮਰਿਆ ਤਾਂ ਉਧਾਰ ਨਾ ਦੂਗਾ ਖੁਸਰ ਦਸਤਾਰ ਲੈਣ ਚੱਲ ਤਾਂ ਤੁਸੀਂ ਤੁਹਾਨੂੰ ਪਿਆਰ ਨਹੀਂ ਮਿਲਦਾ। ਦੁਨੀਆ ਵਿੱਚ ਪਿਆਰ ਨਹੀਂ ਮਿਲਦਾ, ਨਹੀਂ ਵੇਖੀਦਾ। ਮੈਂ ਬਹੁਤ ਵਾਰ ਕਹਿੰਦਾ, ਚਰਚਾ ਕੋਈ ਵੀ ਕਰਦੇ, ਹਰ ਇੱਕ ਨੂੰ ਪਿਆਰ ਕਰਦੇ ਨੇ, ਮਨ 'ਚ ਪਿਆਰ ਪੈਦਾ ਹੁੰਦਾ। ਦਰਸ਼ਨ ਪਾਣੀ ਕਿੱਦਾਂ ਆਏ, ਤੁਸੀਂ ਜਾਣਾ ਕਿਉਂ ਨਹੀਂ? ਮਹਾਰਾਜ ਨੂੰ ਦੱਸਿਆ ਹੋਇਆ ਸੀ ਵੀ ਤੁਹਾਨੂੰ ਬੜਾ ਪਿਆਰ ਕਰਦਾ, ਬੜਾ ਪ੍ਰੇਮ ਕਰਦਾ। ਮਹਾਰਾਜ ਨੇ ਉਹਦੇ ਘਰ ਦਾ ਕੁੰਡਾ ਖੜਕਾਇਆ। ਜਦੋਂ ਕੁੰਡਾ ਖੜਾਇਆ ਖੜਕਾਇਆ ਤੇ ਮਹਾਰਾਜ ਨੇ ਸੈਦਿਆ ਬੂਹਾ ਖੋਲ੍ਹ। ਹੁਣ ਨਾ ਦੇ ਕਦੇ ਸੈਦਾ ਵਾਲਾ ਮਹਾਰਾਜ ਨੂੰ ਮਿਲਿਆ, ਕਲਗੀਧਰ ਸੱਚੇ ਪਾਤਸ਼ਾਹ ਤੁਸੀਂ ਆ ਗਏ। ਮਹਾਰਾਜ ਕਹਿਣ ਲੱਗੇ, ਸੈਦਿਆ, ਨਾ ਮੈਂ ਤੈਨੂੰ ਕਦੇ ਮਿਲਿਆ, ਨਾ ਤੂੰ ਮੈਨੂੰ ਕਦੇ ਮਿਲਿਆ, ਤੈਨੂੰ ਕਿੱਦਾਂ ਪਤਾ ਵਾ ਇੱਕ ਪਾਸੇ ਕਿਉਂ ਨਹੀਂ ਲਾਉਂਦਾ? ਸੈਦੇ ਮਲਾਹ ਦਾ ਜਵਾਬ ਸੀ, ਕਹਿਣ ਲੱਗੇ, ਪਾਤਸ਼ਾਹ ਮੈਂ ਇੱਕ ਪਾਸੇ ਦਿਲ ਕਰਦਾ ਮੈਂ ਤੁਹਾਡੇ ਦਰਸ਼ਨ ਚੱਪੂ ਸਾਡੇ ਘਰਾਂ ਵਿੱਚ ਇਸ ਤੋਂ
ਹੋ ਜਾ, ਬਹਿ ਜਾ।
ਸੱਚਾ ਹੁੰਦਾ ਵਾ, ਕਹਿੰਦਾ ਬਾਬਾ ਤੁਹਾਡੇ ਅੱਜ ਨੂੰ ਮਿਲਦਾ ਪਿਆ ਤੁਹਾਡੇ
ਉਹਦਾ ਡੈਡੀ ਦਾ ਨਾਮ ਕਰੇਗਾ।
ਸਿਰ ਦਾ ਚੱਕ। ਹਾਂ, ਯੈਸ ਬ్రో।
ਕਹਿੰਦਾ ਨਹੀਂ ਮਹਾਰਾਜ, ਮੈਂ ਮਿਹਨਤ ਕਰਾਂ ਤਾਂ
ਜੋ
ਤੁਸੀਂ ਜਮਾਨੇ ਦਾ ਨਿਸ਼ਾਨੀ ਇਹ ਹੈ ਜਿਸ ਦਾ ਗੁਰੂ ਪੂਰਾ ਹੋਵੇ
ਉਹਦੇ ਫੇਰਦੇ ਤਾਂ ਉਹ ਭਰਾਵਾ ਬੀਬੀ ਦਾ ਸੈੱਟ ਆ, ਠੰਡਾ ਹੋ ਜਾ।
ਮੈਂ ਤਾਂ
ਆਪਣਾ ਆਪ ਜਾਣੇ।
ਰੋਡ ਤੇ ਫਿਰਦਾ ਕਿਸੇ ਘਰੇ ਗੱਡੀਆਂ ਸਮਾਨ ਲੈ ਜਾ, ਤੁਹਾਡੇ ਕੋਲ ਲਿਆ ਸਮਾਨ ਚੈੱਕ ਕਰ ਲਈ ਮਾੜਾ ਜਿਹਾ।
ਤਾਂ ਹੀ ਗੁਰੂ ਨਾਨਕ ਸਾਹਿਬ ਨੇ ਜ਼ਿਕਰ ਕੀਤਾ ਸੀ, ਮਨ ਜੀਤੈ ਜਗ। ਮਨ ਨੂੰ ਜਿੱਤ ਲੈਣਾ ਹੀ, ਮਨ ਨੂੰ ਜਿੱਤ ਲਾ। ਮੈਂ ਪੜ੍ਹਦਾ ਸੀ ਨਾ ਦੋ ਹਜ਼ਾਰ ਚੌਦਾਂ ਵਿੱਚ, ਉਦੋਂ ਜਾ ਕੇ ਸਿੱਧੂ ਅਖਬਾਰ ਕਾਲਜ ਕਾਲਜ ਵਿੱਚ ਪੜ੍ਹਿਆ, ਪੜ੍ਹਨਾ ਛੱਡ ਕੇ ਅਕਤੂਬਰ ਮਹੀਨੇ ਦਾ ਉਹ ਅਖਬਾਰ ਹੁੰਦਾ ਸੀ, ਬੜਾ ਵਧੀਆ ਮਨ ਦਾ ਸੁਭਾਅ, ਮਨ ਦਾ ਸੁਭਾਅ ਬੜਾ ਵਧੀਆ। ਕਹਾਣੀ ਇੱਕ ਟੈਕਸੀ ਡਰਾਈਵਰ ਟੈਕਸੀ ਡਰਾਈਵਰ ਹੈ, ਉਹਨੇ ਰੋਜ਼ ਸਵਾਰੀਆਂ ਇੱਧਰ ਉੱਧਰ ਲੈ ਕੇ ਜਾਣਾ, ਪਹਾੜਾਂ 'ਚ ਲੈ ਕੇ ਜਾਣਾ, ਲੈ ਕੇ ਵੀ ਗਿਆ। ਇੱਕ ਵਾਰ ਹੋਇਆ ਕਿ ਟੈਕਸੀ ਮੇਰਾ ਬੈਗ ਰਹਿ ਗਿਆ। ਜਦੋਂ ਖੜਕਾਈ ਕਿ ਮੇਰਾ ਬੈਗ ਉਹਨਾਂ ਨੇ ਰਿਪੋਰਟ ਕਰਾਤੀ, ਕਹਿੰਦੇ ਵੀ ਬੰਦੇ ਨੂੰ ਬੁਲਾਓ ਥਾਣੇ। ਥਾਣੇਦਾਰ ਆਇਆ, ਉਧਰ ਸੀ ਥਾਣੇਦਾਰ ਵੀ, ਉਧਰ ਸੀ ਥਾਣੇਦਾਰ। ਸਾਹਮਣੇ ਕਿਸੇ ਦਾ ਵੀ ਆਹ ਬੰਦਾ ਤੇ ਆਹ ਬੰਦੇ ਨੇ। ਥਾਣੇਦਾਰ ਕਹਿਣ ਲੱਗਾ, ਸਾਨੂੰ ਤਾਂ ਪਤਾ ਨਹੀਂ, ਰੱਬ ਵੀ ਥੱਲੇ ਆ ਕੇ ਕਹਿੰਦੇ ਕਿ ਆਹ ਬੰਦੇ ਨੇ ਚੋਰੀ ਕੀਤੀ। ਕਹਿੰਦਾ, ਮੈਂ ਮੰਨਦਾ ਨਹੀਂ ਕਿ ਆਹ ਬੰਦੇ ਨੇ ਚੋਰੀ ਕੀਤੀ।
ਬੜਾ ਹੱਥ ਹੱਥ।
ਕਹਿੰਦੇ, ਤੁਸੀਂ ਕਿਉਂ ਨਹੀਂ ਮੰਨਦੇ? ਕਹਿੰਦੇ, ਇਹ ਉਹ ਬੰਦਾ ਵੀ ਕੁਝ ਦਿਨ ਪਹਿਲਾਂ ਇਹਨੂੰ ਆਪਦੀ ਟੈਕਸੀ ਦੇ ਵਿੱਚ ਤਿੰਨ ਲੱਖ, ਉਹਦੇ ਬੜੇ ਮਾਣ ਨਾਲ ਕਿਹਾ ਟੈਕਸੀ ਡਰਾਈਵਰ ਕਹਿੰਦਾ, ਕੀ ਕਹਿਣ ਲੱਗਾ?
ਮਗੇੜਾ ਸਾਹਿਬ,
ਕਹਿੰਦਾ, ਥਾਣੇਦਾਰ ਸਾਹਿਬ।
ਭਾਈ ਦੋ ਦੋ ਬੋਤਲਾਂ ਦੇਣੀਆਂ ਦਿੱਤੀਆਂ ਜਾਣਗੀਆਂ।
ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ।
ਸਤਿਗੁਰ ਸੱਚੇ ਪਾਤਸ਼ਾਹ ਦੀ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਰਗਾਹ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬ ਸਾਂਝਾ ਵੈਲਫੇਅਰ ਕਲੱਬ ਕੋਟਕਪੂਰਾ ਤੇ ਸਾਰਾ ਹੀ ਇਲਾਕਾ ਮੁਹੱਲਾ ਜੋੜੀਆਂ ਚੱਕੀਆਂ, ਨਵਾਂ ਸਾਲ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਆਮਦ ਵਿੱਚ ਵਿੱਚ ਚੌਦਵਾਂ ਸਾਲਾਨਾ ਸਮਾਗਮ ਹੈ। ਚੌਦਾਂ ਸਾਲ ਬੀਤ ਗਏ ਸਮਾਗਮ ਕਰਦਿਆਂ ਕਰ। ਸਰਬ ਸਾਂਝਾ ਵੈਲਫੇਅਰ ਕਲੱਬ ਇਹ ਨੌਜਵਾਨ ਭੈਣ।
ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ।
ਬੋਲੋ ਬੋਲੋ, ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ। ਗੱਜ ਕੇ ਭੈਣੋ, ਪੀਰਾਂ ਨੇ
ਪਰਾਇਆ ਹੱਕ ਖਾਣ ਵਾਲਿਆ,
ਪਰਾਇਆ ਹੱਕ ਖਾਣ ਵਾਲਿਆ, ਪਿਆਰੇ ਜੀ ਖਾਣ ਵਾਲਿਆ,
ਪਿਆਰੇ ਜੀ ਪਰਾਇਆ ਹੱਕ ਖਾਣ ਵਾਲਿਆ, ਪਰਾਇਆ ਹੱਕ ਖਾਣ ਵਾਲਿਆ, ਪਿਆਰੇ ਜੀ ਪਰਾਇਆ, ਪਿਆਰੇ ਜੀ ਪਰਾਇਆ ਹੱਕ ਖਾਣ ਵਾਲਿਆ।
ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਵਾ, ਪੀਰਾਂ ਨੇ ਭਰਨੀ ਨਾ ਤੇਰੀ ਹਾਮਣ ਵਾਲਿਆ।
ਪਰਾਇਆ ਹੱਕ ਖਾਣ ਵਾਲਿਆ, ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲੇ, ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ। ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ।
ਬੋਲੋ ਭੈਣੋ, ਪੀਰਾਂ ਨੇ ਭਰਨੀ ਨਾ ਤੇਰੀ, ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ,
ਪਰਾਇਆ ਹੱਕ ਖਾਣ,
ਪੀਰਾਂ ਨੇ ਭਰਨੀ ਨਾ ਤੇਰੀ, ਗੁਰੂਆਂ ਪੀਰਾਂ ਨੇ ਭਰਨੀ ਨਾ।
ਇਹ ਸਰੀਰ ਕਰਮ ਕੀ ਧਰਤੀ, ਇਸ ਸਰੀਰ ਵਿੱਚ ਰਹਿੰਦੇ ਜੋ ਬੀਜ ਲਏਗਾ ਉਹ ਤੈਨੂੰ ਮਿਲ ਜਾਏਗਾ।
ਆ ਲੈ ਬੱਤਰ।
ਚੰਗਾ ਸਾਡੇ ਮਹਾਂਪੁਰਸ਼ ਬਾਬਾ ਕੁੰਦਨ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਸ਼ ਦੋ ਹਜ਼ਾਰ ਦੋ ਚ ਭਾਣਾ ਵਰਤਾ ਕੇ ਉਹ ਰਹੇ ਹੋ ਤੁਸੀਂ ਮਨ ਕਰਕੇ ਇਹ ਬ੍ਰਹਿਮੰਡ ਵਿੱਚ ਬੀਜਿਆ ਜਾ ਰਿਹਾ, ਉਹ ਤੁਹਾਨੂੰ ਕਈ ਗੁਣਾ ਵੱਧ ਮਿਲਣਾ ਹੈ। ਤੇ ਕਿਸੇ ਦਾ ਮਾੜਾ ਸੋਚਣ ਲੱਗ ਜਾਓ ਤੇ ਤੁਹਾਡਾ ਮਾੜਾ ਸ਼ੁਰੂ ਹੋ ਜਾਏਗਾ।
ਨੰਬਰ ਤਾਂ ਹੀ ਸੇਵ। ਨਹੀਂ ਨਹੀਂ ਨਹੀਂ, ਮੈਂ ਸੇਵ ਕਰਤਾ ਹੀ ਨਹੀਂ ਨਾ।
ਸਾਰੇ ਤੁਹਾਡੀ ਸਭ ਸਾਂਝਾ ਫੈਸ਼ਨ ਕਲੱਬ ਕੋਟਕਪੂਰਾ, ਸਾਰੇ ਵੀਰੇ ਇੱਕੋ ਜਿਹੇ ਇਹਨਾਂ ਨੇ ਵਰਦੀਆਂ। ਵੀ ਦੇਖੋ ਤੁਸੀਂ ਕੁੜਤੇ ਪਜਾਮੇ ਤਾਂ ਇੱਕੋ ਜਿਹੇ ਪਏ ਨੇ ਤੇ ਪੱਗਾਂ ਅੱਡ ਅੱਡ ਬਹੁਤ ਸੋਹਣਾ ਵਰਦੀਆਂ ਇੱਕੋ ਜਿਹੀਆਂ, ਫੈਸ਼ਨ ਕਰਦਾ ਬਗਲ ਜਮਾ ਜਾਂਦੀਆਂ ਜੀ। ਕਹਿੰਦੇ ਜੀ ਹਾਂ ਉਹ ਵੀ ਲਾ ਦਿਓ ਬਾਬਾ ਜੀ ਤੋਂ ਕਹਿ ਕੇ, ਕਹਿੰਦਾ ਕਿਹੜੀ? ਕਹਿੰਦਾ ਸਤਿਗੁਰ ਆਵਣਗੇ ਫਿਰ ਜਾਵਣਗੇ, ਕਦੀ ਆਵਣਗੇ ਫਿਰ ਜਾਵਣਗੇ। ਤੋ ਆਪਾਂ ਇਹੀ ਕਹਿਣਾ ਵੀ ਆਵਣ ਜਾਵਣ ਨਾ ਫਿਰ ਜ਼ਿੰਦਗੀ ਤੋਂ, ਆਖੋ ਸਤਨਾਮ। ਤਾਂ ਮਹਾਰਾਜ ਮਿਹਰਾਂ ਕਰਨ ਜੀ, ਪੜ੍ਹੀਏ ਪਿਆਰ ਦੇ ਨਾਲ। ਸਤਿਗੁਰ ਆ।
ਕਿੰਨਾ ਚਾਹੁੰਦੇ ਨੇ ਰੱਬ ਤੇਰਾ ਤੇਰੇ ਕੋਲ, ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ, ਜਿੰਨਾ ਚਿਰ ਮਾਪੇ ਜਿਉਂਦੇ ਨੇ। ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆਵੇ, ਬਾਪੂ ਵਾਂਗੂ ਉਂਗਲ ਫੜਾ ਕੇ ਕਿਹੜਾ ਤੁਰਨ ਸਿਖਾਵੇ। ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆਵੇ, ਬਾਪੂ ਵਾਂਗੂ ਉਂਗਲ ਫੜਾ ਕੇ ਕਿਹੜਾ ਤੁਰਨ ਸਿਖਾਵੇ। ਜਿੰਨੀ ਵਾਰੀ ਮਰਜ਼ੀ ਡਿੱਗ ਪਈ, ਜਿੰਨੀ ਵਾਰੀ ਮਰਜ਼ੀ ਡਿੱਗ ਪਈ, ਚੁੱਕ ਕੇ ਸੀਨੇ ਲਾਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਮਾਂ ਬਾਪੂ ਦੀ ਸੂਰਤ ਦੇ ਵਿੱਚ ਰੱਬ ਨਜ਼ਰ ਮੈਨੂੰ ਆਵੇ, ਕਰਜ਼ੇ ਨਾ ਦਾ ਦੇ ਨਹੀਂ ਹੋਣਾ ਚੰਦੀਏ ਸੋਚੀ ਜਾਵੇ। ਮਾਂ ਬਾਪੂ ਦੀ ਸੂਰਤ ਦੇ ਵਿੱਚ ਰੱਬ ਨਜ਼ਰ ਮੈਨੂੰ ਆਵੇ, ਕਰਜ਼ੇ ਨਾ ਦਾ ਦੇ ਨਹੀਂ ਹੋਣਾ ਚੰਦੀਏ ਸੋਚੀ ਜਾਵੇ। ਹਰ ਸਾਹ ਤੇ ਅਹਿਸਾਨ ਇਹਨਾਂ ਦਾ, ਹਰ ਸਾਹ ਤੇ ਅਹਿਸਾਨ ਇਹਨਾਂ ਦਾ, ਪਰ ਨਾ ਕਦੇ ਜਤਾਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ, ਜਿੰਨਾ ਚਿਰ ਮਾਪੇ ਜਿਉਂਦੇ ਨੇ।
ਤਾਂ ਮਾਤਾ ਪਿਤਾ ਦੀ ਕਦਰ ਕਰੋ, ਨਸ਼ਿਆਂ ਦਾ ਤਿਆਗ ਕਰੋ। ਜੇ ਕੋਈ ਨੌਜਵਾਨ ਭੈਣ ਭਰਾ ਸਾਡਾ ਨਸ਼ਿਆਂ ਦੀ ਦਲਦਲ ਵਿੱਚ ਡੁੱਬ ਰਿਹਾ, ਉਹਨੂੰ ਵੀ ਬਚਾਉਣਾ, ਉਹਦੀ ਵੀ ਹੈਲਪ ਕਰੋ। ਕੋਈ ਪੜ੍ਹਨਾ ਚਾਹੁੰਦਾ ਹੈ, ਉਹਦੀ ਵੀ ਹੈਲਪ ਕਰੋ। ਇਹ ਬਹੁਤ ਵੱਡਾ ਪੁੰਨ ਹੈ ਵਿੱਦਿਆ ਦਾਨ ਕਿਸੇ ਨੂੰ।
ਤੇ ਜ਼ਰੂਰ ਦੇਖਿਆ ਕਰੋ, ਗਲੀ ਮੁਹੱਲੇ ਵਿੱਚ ਕੋਈ ਗਰੀਬ ਪੜ੍ਹਨਾ ਚਾਹੁੰਦਾ ਹੈ ਤੇ ਉਹਦੀ ਹੈਲਪ ਕਰਿਆ ਕਰੋ। ਸਾਰੇ ਥੋੜ੍ਹੀ ਥੋੜ੍ਹੀ ਮਾਇਆ ਇਕੱਠੀ ਕਰਕੇ ਫੀਸ ਭਰ ਦਿਆ ਕਰੋ। ਇਹੋ ਜਿਹੇ ਚੰਗੇ ਕੰਮ ਕਰੋ ਬਹੁਤ। ਇਹ ਨਿੱਕੇ ਨਿੱਕੇ ਕੰਮ ਹੈ, ਇਹਨਾਂ ਨਾਲ ਬਹੁਤ ਪੁੰਨ ਇਕੱਠੇ ਹੁੰਦੇ ਆ ਤੇ ਪਾਪ ਕੱਟੇ ਜਾਂਦੇ ਨੇ। ਪਲੜਾ ਪਾਪਾਂ ਦਾ ਘਟਦਾ ਜਾਏਗਾ, ਪੁੰਨਾਂ ਦਾ ਵੱਧਦਾ ਜਾਏਗਾ। ਬਾਬਾ ਈਸ਼ਰ ਸਿੰਘ ਜੀ ਕਹਿੰਦੇ ਹੁੰਦੇ ਸੀ, ਪੁੰਨਾਂ ਕਰਕੇ ਸੁੱਖ ਤੇ ਪਾਪਾਂ ਕਰਕੇ ਦੁੱਖ। ਜ਼ਿੰਦਗੀ ਵਿੱਚ ਦੁੱਖ ਆ ਗਿਆ ਕਿਸੇ ਕਿਸਮ ਦਾ, ਸਮਝ ਲਓ ਪੁੰਨ ਘਟੇ ਹੋਏ ਆ, ਪੁੰਨ ਵਧਾਓ। ਜ਼ਿੰਦਗੀ ਵਿੱਚ ਸੁਖੀ ਹੋ ਤੇ ਸਮਝ ਲਓ ਪਾਪ ਘਟੇ ਹੈ, ਪੁੰਨ ਵਧੇ ਹੋਏ। ਮਾਲਕ ਮਿਹਰ ਕਰੇ। ਬਹੁਤ ਵੱਡਾ ਇਕੱਠ, ਦਾਣਾ ਮੰਡੀ ਬਣੀ ਪਈ ਹੈ, ਐਂ ਲੱਗਦਾ ਵੀ ਇੰਨੀ ਸੰਗਤ ਦੂਰ ਤੱਕ। ਬਹੁਤ ਬਹੁਤ ਸਮਾਗਮ ਦੀਆਂ ਵਧਾਈਆਂ। ਬੜੀ ਖੁਸ਼ੀ ਹੋਈ ਵੀ ਸਾਨੂੰ ਵੀ ਹਾਜ਼ਰੀ ਭਰ ਕੇ ਤੁਸੀਂ ਯਾਦ ਕੀਤਾ, ਆ ਰੱਬ ਦੇ ਦਰਸ਼ਨ ਕਰਵਾਏ ਪ੍ਰਤੱਖ ਰੂਪ ਵਿੱਚ। ਮਾਲਕ ਕਿਰਪਾ ਕਰੇ। ਸਾਊਂਡ ਵਾਲਿਆਂ ਦਾ ਵੀ ਧੰਨਵਾਦ, ਵੀਰ ਦਾ ਬਹੁਤ ਵਧੀਆ ਸਾਊਂਡ, ਪਰਫੈਕਟ, ਬਹੁਤ ਸੋਹਣਾ। ਤੇ ਲਾਈਵ ਵਾਲੇ ਵੀ ਉਧਰੋਂ ਪੱਤਰਕਾਰ ਵੀਰ, ਸਿੱਖੀਜ਼ਮ ਚੈਨਲ ਜਿਹੜਾ ਸਿੱਖੀਜ਼ਮ ਟੀਵੀ ਹੈ ਨਾ, ਉਹ 'ਤੇ ਲਾਈਵ ਚੱਲਦਾ। ਤੋ ਧੰਨਵਾਦ। ਫਿਰ ਵੀ ਸ਼ਾਮ ਨੂੰ ਵੀ ਲਾਈਵ ਚਲਾ ਦਿਆ ਕਰੋ ਇਹਨੂੰ, ਡੀ ਲਾਈਵ ਕਰਕੇ, ਉਦੋਂ ਸੰਗਤ ਜ਼ਿਆਦਾ ਸੁਣਦੀ ਹੈ। ਤੋ ਬਹੁਤ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਹੈ। ਆਓ ਹੁਣ ਆਨੰਦ ਸਾਹਿਬ ਦਾ ਪਾਠ ਕਰੀਏ ਜੀ ਤੇ ਸਮਾਪਤੀ ਹੈ। ਸਮਾਂ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ
ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸੋ ਤਗਾਵੋ ਹਰੀ ਮੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ।
ਹਰ ਨਾਲ ਰੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ,
ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ
ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਸਦਾ ਸੁਖ ਮਨੈ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਪਿਤਾ ਗੁਰੂ ਵਿਟੋ ਜਿਸ ਕੀ ਆਏ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਪੰਜ ਸ਼ਬਦ ਚਿਤ ਚਿਤ ਕਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਝ ਕੋ ਸੇ ਨਾ ਬਾਣ ਕਹਿ ਲਾਗੇ।
ਕਹਿ ਨਾਨਕ ਸਹਿ ਸੁਖੋ ਆਦਿ ਕਰਿ ਅਨਹਦ ਵਾਜੇ।
ਆਨੰਦ ਸਰੋਵਰ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਪਏ ਵਰਸੇ ਪੂਰੇ ਗੁਰ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੁਰੇ।
ਭਰਪੂਰੇ।
ਸ਼ਲੋਕ।
ਗੁਰੂ ਪਾਣੀ ਪਿਤਾ ਮਾਤਾ ਸਤ ਮਹਤ।
ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ
ਨਾਲ।
ਜਿਨੀ ਨਾਮ ਧਿਆਇਆ
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਕੇਤੀ ਛੁੱਟੀ ਨਾਲ।
ਬਾਕੀ ਉਹ ਸਹੀ ਜਿਹੜੇ ਸੈੱਲ ਸੁੱਲ ਸਹੀ ਉਹ ਤਿੰਨ ਮਹੀਨਿਆਂ ਚ ਹੁੰਦੇ ਜੀ। ਜੀ ਸ਼ੀਲਡ ਫੜ ਲਓ ਵੱਡੀ ਬਾਬਾ ਜੀ। ਕਿਹੜੇ ਵਾਲੀ ਜੀ? ਉਹ ਤੇ ਵੱਡੀ ਸ਼ੀਲਡ ਉਹ।
ਜੱਸੇ ਲਓ ਜੀ ਲਓ। ਜੱਸੇ ਥੋੜਾ ਅੱਗੇ ਬਾਈ ਕਰ ਦਿਓ ਆਪਣੇ ਵਾਲੇ ਕੈਮਰੇ ਦੀ ਸਨਾਮ ਸਿੰਘ ਜੀ।
ਡਾਕਟਰ ਹੀ ਫੋਟੋ ਗਰੁੱਪ ਹੀ ਪਾ ਲਓ। ਇਹ ਆਪਦਾ ਫੋਨ ਵੀ ਦੇ ਦੇ। ਮੇਰਾ ਫੋਨ ਗਾਰੀ ਕੋਲ।
ਆ ਜੱਸੇ ਆਇਆ ਇਧਰ।
ਹੋ ਗਈ ਹੋ ਗਈ। ਲਿਆਓ ਬਾਈ ਇੱਥੇ। ਹੈਪੀ ਹੈਪੀ ਇੱਕ ਫੋਟੋ ਗੁੜੀਆਂ ਨੂੰ ਮੈਡਮ ਆ ਜਾਓ ਜੀ।
ਬੇਟਾ ਮਹਾਰਾਜ।
ਇੱਧਰ ਕਿਹਨੇ ਹੈਗਾ? ਤੁਸੀਂ ਆ? ਆਇਓ ਜਲਦੀ ਇੱਧਰ। ਜਲਦੀ ਆਇਓ ਇੱਧਰ, ਫਿਰ ਉਹ ਫੋਟੋ ਕਰਾਉਣੀ ਹੈ। ਇੱਕ ਸਨਮਾਨ ਚਿੰਨ੍ਹ ਤੇ ਉਹ ਦੇ ਦਿਓ। ਜੱਸੇ ਆ ਯਾਰ। ਓਕੇ ਜੀ, ਚਲੋ।
ਅੱਜ ਮਹੱਲਾ ਪਟਵਾਰੀਆਂ ਨੇੜੇ ਡੇਰਾ ਫਰਮਾਂ ਵਾਲਾ ਜੋੜੀਆਂ ਚੱਕੀਆਂ ਗਲੀ ਨੰਬਰ ਤਿੰਨ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਔਰ ਅਖੰਡ ਪਾਠ ਦੇ ਅੱਜ ਭੋਗ ਪਾਏ ਜਾ ਰਹੇ ਹੈ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਸੋਹਣਾ ਉਪਰਾਲਾ। ਪਹਿਲਾਂ ਤਾਂ ਅ, ਜਿਹੜੀ ਮਰਿਆਦਾ, ਜਿਹੜੇ ਮਹੀਨਿਆਂ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ, ਦੇਸੀ ਮਹੀਨੇ, ਜਿੱਥੋਂ ਇਹ ਮੁੱਢ ਬੱਝਿਆ ਹੈ, ਠੀਕ ਹੈ। ਤੇ ਉਹ ਦੇਸੀ ਮਹੀਨਿਆਂ ਨੂੰ ਇਹਨਾਂ ਨੇ ਯਾਦ ਰੱਖਦਿਆਂ ਹੋਇਆਂ ਚੇਤ ਦੀ ਸੰਗਰਾਂਦ ਨੂੰ ਨਵਾਂ ਸਾਲ ਹੈ, ਜੋ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ, ਵੇਦਾਂ ਸ਼ਾਸਤਰਾਂ ਦੇ ਮੁਤਾਬਕ, ਠੀਕ ਹੈ। ਉਹ ਨਵਾਂ ਸਾਲ ਦੇਸੀ ਮਹੀਨੇ ਦੇ ਹਿਸਾਬ ਨਾਲ ਚੇਤ ਦੀ ਸੰਗਰਾਂਦ ਤੋਂ ਸ਼ੁਰੂ ਹੁੰਦਾ ਹੈ। ਉਹਦਾ ਇਹਨਾਂ ਨੇ ਬਹੁਤ ਸੋਹਣਾ ਇਹ ਉਸ ਸੰਦਰਭ 'ਚ ਸਮਾਗਮ ਰੱਖਿਆ। ਚੌਦ੍ਹਵਾਂ ਵਿਸ਼ਾਲ ਸਮਾਗਮ ਹੈ ਔਰ ਜਿਹਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ, ਜਿੱਥੇ ਇਹਨਾਂ ਨੇ ਗੁਰਮਤਿ ਦੀ ਮਰਿਆਦਾ ਨੂੰ ਬਰਕਰਾਰ ਰੱਖਦਿਆਂ ਹੋਇਆਂ ਸਮਾਗਮ ਉਲੀਕਿਆ ਔਰ ਚੱਲ ਰਿਹਾ ਸਮਾਗਮ ਬਾਖੂਬੀ, ਚੌਦ੍ਹਵਾਂ ਸਮਾਗਮ ਚੱਲ ਰਿਹਾ ਸਾਲਾਨਾ। ਉੱਥੇ ਬਾਬਾ ਫਰੀਦ ਜੀ ਦੇ ਨਾਂ 'ਤੇ ਬਲੱਡ ਸੇਵਾ ਜੋ ਸੁਸਾਇਟੀ ਆ, ਉਹਦੇ ਨਾਂ 'ਤੇ ਅੱਜ ਤਕਰੀਬਨ ਘੱਟ ਤੋਂ ਘੱਟ ਸੌ ਯੂਨਿਟ, ਵੱਧ ਤੋਂ ਵੱਧ ਜਿੰਨੀਆਂ ਵੀ ਹੋ ਜਾਣ, ਤੇ ਇੰਨਾ ਕੁ ਖੂਨ ਇੱਥੇ ਸੰਗਤ ਨੇ ਦਾਨ ਕੀਤਾ ਉਹਨਾਂ ਲੋੜਵੰਦਾਂ ਲਈ, ਜਿਹੜੇ ਘੱਟੋ ਘੱਟ ਖੂਨ ਕਰਕੇ ਤਾਂ ਜਾਨਾਂ ਨਾ ਗਵਾਉਣ ਆਪਦੀਆਂ, ਉਹਨਾਂ ਨੂੰ ਖੂਨ ਪ੍ਰੋਵਾਈਡ ਹੋ ਸਕੇ ਉਹਨਾਂ ਦੀ ਜਿਹੜੀ ਇਹ ਸਭ ਤੋਂ ਵੱਡਾ ਦਾਨ ਹੈ ਜੀ, ਮਹਾਂਦਾਨ।
ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਨੂੰ ਵੀ ਕੁਝ ਸੰਦੇਸ਼ ਦੇਣਾ ਚਾਹੋਗੇ?
ਬਿਲਕੁਲ, ਉਹਨਾਂ ਨੂੰ ਹੱਥ ਬੰਨ੍ਹ ਕੇ ਸੰਦੇਸ਼ ਹੈ ਵੀ ਤੁਹਾਨੂੰ ਤਾਂ ਜਵਾਨੀ ਦਾ ਹੀ ਨਸ਼ਾ ਇੰਨਾ ਹੋਣਾ ਚਾਹੀਦਾ ਹੈ, ਨਾਮ ਬਾਣੀ ਦਾ ਨਸ਼ਾ ਹੋਣਾ ਚਾਹੀਦਾ ਹੈ, ਨਿਤਨੇਮ ਦਾ ਨਸ਼ਾ ਹੋਣਾ ਚਾਹੀਦਾ। ਤੁਸੀਂ ਆਪਦੇ ਕੰਮ ਕਾਜ ਕਰਦੇ ਹੋ, ਤੁਹਾਡੇ ਬਿਜ਼ਨਸ ਦਾ ਤੁਹਾਨੂੰ ਨਸ਼ਾ ਹੋਣਾ ਚਾਹੀਦਾ, ਆਪਣੇ ਪਰਿਵਾਰ ਦੀ ਸੋਹਣੀ ਪਰਵਰਿਸ਼ ਕਰਨ ਦਾ ਨਸ਼ਾ ਹੋਣਾ ਚਾਹੀਦਾ। ਇਹ ਝੂਠੇ ਨਸ਼ੇ, ਦੁਨਿਆਵੀ ਨਸ਼ੇ ਛੱਡ ਦਿਓ, ਇਹ ਸਰੀਰ ਨੂੰ ਖਤਮ ਕਰ ਦਿੰਦੇ ਇੱਕ ਦਿਨ, ਕਿਉਂਕਿ ਜਿਹਨੇ ਨਸ਼ਾ ਕਰਨਾ ਨਾ, ਉਹ ਆਪਦੇ ਬੱਚਿਆਂ ਦੀਆਂ ਉਮੀਦਾਂ 'ਤੇ ਵੀ ਪਾਣੀ ਫੇਰ ਦਿੰਦਾ, ਆਪਦੀ ਘਰ ਵਾਲੀ, ਪਰਿਵਾਰ, ਆਪਣੇ ਮਾਂ ਪਿਓ, ਉਹ ਸਭ ਦੀਆਂ ਉਮੀਦਾਂ ਦਾ ਗਲ ਘੁੱਟਦਾ ਹੈ। ਨਸ਼ਾ ਸਭ ਤੋਂ ਭੈੜੀ ਲਾਹਨਤ ਹੈ ਅੱਜ ਦੇ ਸਮੇਂ ਦੀ। ਤੋ ਇਹਨੂੰ, ਇਸ ਕੋਹੜ ਨੂੰ ਆਓ ਆਪਾਂ ਰਲ ਕੇ ਇਸ ਪੰਜਾਬ ਚੋਂ, ਇਸ ਮੁਲਕ ਚੋਂ ਕੱਢ ਕੇ ਬਾਹਰ ਮਾਰੀਏ, ਤਾਂ ਕਿ ਰੰਗਲਾ ਪੰਜਾਬ, ਇਹ ਸੋਹਣਾ ਦੇਸ਼ ਸਾਡਾ, ਗੁਰੂਆਂ ਪੀਰਾਂ ਫਕੀਰਾਂ ਦਾ ਦੇਸ਼, ਮਹਾਂਪੁਰਖਾਂ ਦਾ, ਯੋਧਿਆਂ ਦਾ, ਸੂਰਮਿਆਂ ਦਾ ਦੇਸ਼ ਫੇਰ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ।